ਵਾਟੇ ਜਾ ਲੋਕ ਕਿਸਾਨਾਂ ਦੀ ਆਵਾਜ਼ ਦਬਾਉਣ ਵਾਲੀ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੀ ਆਵਾਜ਼ ਦਬਾਉਣ ਵਾਲੇ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦਾ ਆਵਾਜ਼ ਦਬਾਉਣ ਵਾਲੀ ਪ੍ਰਸ਼ਾਸਨ ਮੁਰਦਾਬਾਦ।
ਆ ਬੀਬੀਆਂ ਨੂੰ ਧੱਕੇ, ਬੀਬੀਆਂ ਨੂੰ ਧੱਕੇ ਮਾਰੇ ਜਾ ਰਹੇ ਨੇ, ਤੁਹਾਡੇ ਸਾਹਮਣੇ ਸਾਰਾ ਕੁਝ। ਬੀਬੀਆਂ ਨਾਲ ਧੱਕੇ।
ਇਹ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਦੀਵਾ ਹੀ ਗੁੱਲ। ਮੋਟਰਸਾਈਕਲ ਅੱਗੇ ਕਹਤੇ ਗੁੰਡਾਗਰਦੀ, ਉਹ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚਲੇਗੀ। ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚਲੇਗੀ।
ਹਾਂਜੀ,
ਪ੍ਰਸ਼ਾਸਨ ਮੋਗਾ ਪ੍ਰਸ਼ਾਸਨ ਮੁਰਦਾਬਾਦ। ਮੋਗਾ ਪ੍ਰਸ਼ਾਸਨ ਮੁਰਦਾਬਾਦ।
ਸ਼ਰੇਆਮ ਧੱਕੇਸ਼ਾਹੀ। ਤਲਵੰਡੀ ਭੰਗੇਰੀਆਂ ਤੋਂ ਡੀਸੀ ਦਫ਼ਤਰ ਜਾਣ ਲਈ ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ ਦੇ ਵੱਲੋਂ ਪੁਲਿਸ ਦੀ ਸ਼ਰੇਆਮ ਧੱਕੇਸ਼ਾਹੀ।
ਟੱਕ ਦੋ, ਟੱਕ ਦੋ, ਟੱਕ ਦੋ, ਮੇਰੇ ਵੱਲ ਲੈ ਜਾ ਆਵਾਜ਼, ਲੈ ਜਾ ਨੱਪ ਕੇ।
ਓਏ ਅੱਗੇ ਆਓ, ਅੱਗੇ।
ਨੱਪੇ ਗਏ, ਨੱਪੇ ਗਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ
ਆਹ ਦੇਖੋ, ਸ਼ਰੇਆਮ ਧੱਕਾਸ਼ਾਹੀ। ਆ ਆ ਆ ਸਿਆਣ ਲੋ।
ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾ ਰਹੀਆਂ।
ਭੁੱਲਰ ਸਭ ਤੋਂ ਜ਼ਿਆਦਾ ਖਰਾਬ ਕਰਦਾ ਭੁੱਲਰ।
ਪ੍ਰਸ਼ਾਸਨ ਪ੍ਰਸ਼ਾਸਨ
ਇਹ ਭੁੱਲਰ ਸਭ ਤੋਂ ਜ਼ਿਆਦਾ ਖਰਾਬ ਇਹ ਜੱਟ ਦਾ ਪੁੱਤ ਨਹੀਂ, ਦਾੜੀਆਂ ਬੰਨ ਕੇ ਇਹ ਤੇ ਕੰਮ ਕਰਦੇ ਆ
ਡਾਂਗਾਂ ਮਾਰੀਆਂ ਜਾ ਰਹੀਆਂ ਨੇ।
ਇਹਨਾਂ
ਸਿੱਖ ਹੋਣ ਦੇ ਨਾਤੇ।
ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ। ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ
ਆ ਅੱਗੇ ਗੱਡੀ ਲਾਈ ਗਈ ਏ, ਅੱਗੇ ਰੋਕਣ ਲਈ, ਕਿਸਾਨਾਂ ਰੋਕਣ ਲਈ ਗੱਡੀ ਤੇ ਸ਼ਰੇਆਮ ਧੱਕੇਸ਼ਾਹੀ।
ਉਹ ਤਕਲੀਫਾਂ ਤੁਹਾਡੇ ਮਾਂ ਪਿਓ ਨੂੰ ਵੀ।
ਓ ਲਾਓ ਯਾਰ ਯਾਰ ਅੱਗੇ ਉਹ ਨੌਜਵਾਨੋ।
ਜਿੰਦਾਬਾਦ,
ਉਹ ਯਾਰ ਖੜੇ ਓਏ ਆ ਜਾ।
ਜਿੰਦਾਬਾਦ। ਟੱਕ ਦੋ, ਟੱਕ ਦੋ, ਟੱਕ ਦੋ ਇਹਨਾਂ ਨੂੰ, ਲੈ ਜਾਓ ਨੱਪ ਕੇ ਮੇਰੇ ਵੀਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ, ਤਲਵੰਡੀ ਭੰਗੇਰੀਆਂ ਡੀਸੀ ਦਫ਼ਤਰ ਜਾਣ ਲੱਗੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐ ਨੂੰ ਹੋ ਜਾਓ ਸਾਰੇ, ਐ ਨੂੰ ਖੱਬੇ ਸੱਜੇ ਹੱਥ, ਹੱਥ ਹੋ ਜਾਓ ਸਾਰੇ।
ਓ ਓਏ ਪ੍ਰਧਾਨ ਜੀ, ਗੱਡੀ ਧੱਕ ਦਿਓ ਗਾਂਹ ਨੂੰ।
ਸੱਜੇ ਹੱਥ, ਹੱਥ ਹੋ ਜਾਓ ਸਾਰੇ ਸਾਰੇ ਸੱਜੇ ਹੱਥ ਜੋ।
ਗੱਡੀ ਦੀ ਆਵਾਜ਼ ਦੇ ਦਿਓ, ਤੱਕ ਦੋ।
ਸੱਜੇ ਗੱਡੀ ਗੱਡੀ ਕਾਹਨੂੰ ਕਰਦੇ ਹੋ? ਸੱਜੇ ਹੱਥ ਜੋ, ਸੱਜੇ ਹੱਥ ਜੋ, ਉਹ ਕੰਧ ਜਾ ਕੱਪ ਗਏ।
ਧੱਕੋ ਗੱਡੀ ਯਾਰ।
ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ ਔਰ ਕਿਸਾਨਾਂ ਦੇ ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ, ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ।
ਲਾਓ ਧੱਕਾ।
ਕਰਦੋ ਗੱਡੀ ਅੱਗੇ, ਕਰਦੋ ਗੱਡੀ ਅੱਗੇ।
ਪ੍ਰਸ਼ਾਸਨ ਨੇ ਰੋਕਿਆ ਹੋਇਆ ਗੱਡੀ ਲਾ ਕੇ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਰਦੋ।
ਆ ਪੈਰ ਕਰੀ ਪੈਰ।
ਰਹਿਣ ਦਿਓ, ਰਹਿਣ ਦਿਓ, ਇੱਕ ਮਿੰਟ ਰਹਿਣ ਦਿਓ, ਰਹਿਣ ਦਿਓ, ਰੁਕ ਜਾਓ, ਥੰਮ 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 ਲੋ, ਥੰਮ ਲੋ, ਥੰਮ ਲੋ, ਰੁਕ ਜਾਓ ਇੱਕ ਮਿੰਟ, ਰੁਕ ਜਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਐਂ ਕਰ।
ਰੋਡ ਦੇ ਪੰਪ ਦੇ ਬੈਕ ਸਾਈਡ ਆ, ਪੰਪ ਜਿਹੜਾ ਗਰਾਊਂਡ ਲੱਗਿਆ, ਪੰਪ ਦੇ ਬੈਕ ਸਾਈਡ ਤੇ ਜਿਹੜਾ ਪੰਪ ਆ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇਹਨਾਂ ਚੋਰਾਂ ਨੂੰ ਖੋਲੋ ਬੂਹਾ, ਖੋਲੋ ਬੂਹਾ, ਬੂਹਾ ਖੋਲ ਦੋ, ਬੂਹਾ ਖੋਲ ਦੋ, ਮਾਰ ਕੇ ਧੱਕਾ ਖੋਲ ਦੋ ਬੂਹਾ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਬੂਹਾ। ਬੂਹਾ ਖੋਲ ਕੇ ਬੱਸ ਨੂੰ ਧੱਕ ਦੋ ਬਾਹਰ। ਬੂਹਾ ਖੁੱਲ ਗਿਆ, ਬਾਹਰ ਖੁੱਲ ਗਿਆ, ਬੂਹਾ ਖੁੱਲ ਗਿਆ ਜੇ, ਬੂਹਾ ਖੁੱਲ ਗਿਆ ਜੇ, ਬੂਹਾ ਖੁੱਲ ਗਿਆ ਜੇ। ਕਾਇਮ ਹੋ ਜਾ ਮੇਰੇ ਵੀਰੋ, ਕਾਇਮ ਹੋ ਜਾ, ਕਾਇਮ ਹੋ ਜਾ, ਕਾਇਮ ਹੋ ਜਾ।
ਸ਼ਰੇਆਮ ਧੱਕੇਸ਼ਾਹੀ ਪੁਲਿਸ ਦੀ ਤੁਹਾਡੇ ਸਾਹਮਣੇ ਆ।
ਲੋਕਾਂ ਦੀ ਰੱਤ ਪੀਣੇ ਮੁਰਦਾਬਾਦ,
ਆਪਣਾ ਹੱਕ ਮੰਗਣ ਲਈ ਸਿਰਫ ਸ਼ਾਂਤਮਈ ਤਰੀਕੇ ਨਾਲ ਜਾ ਰਹੇ
ਲੋਕਾਂ ਦੀ ਰੱਤ ਪੀਣ ਵਾਲੀ ਪ੍ਰਸ਼ਾਸਨ ਮੁਰਦਾਬਾਦ।
ਆ।
ਕਈ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ। ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ। ਮਾਰੋ ਧੱਕਾ ਮਾਰੋ, ਮਾਰੋ ਧੱਕਾ ਮਾਰੋ, ਮਾਰੋ ਧੱਕਾ ਮਾਰੋ। ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ।
ਹੋਵੋ ਗਾਂਹ ਬਈ।
ਚੱਲ ਕੇ ਕਰ ਆ ਲਾ, ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦੇ, ਧੱਕ ਦੇ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਚੱਕ ਦੇ, ਚੱਲ ਕੇ ਕਰ ਗੱਡੀ, ਚੱਲ ਕੇ ਕਰ, ਧੱਕ ਦੋ ਗੱਡੀ, ਚੱਲ ਪਿਛਾਂਹ ਕਰ।
ਚੱਲ।
ਚਲੋ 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 ਪਿਛਾਂਹ ਯਾਰ ਕਰ ਮਾੜੀ ਜਿਹੀ ਗੱਡੀ। ਚਲੋ ਚਲੋ, ਧੱਕ ਦੋ, ਉਹ ਧੱਕ ਦੇ ਪਿਛਾਂਹ ਨੂੰ। ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਉਹ ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਲੈ
ਓਏ ਸੀਸਾ ਬੰਦ ਕਰੋ, ਚਾਬੀ ਕੱਢਣਗੇ, ਸੀਸਾ ਬੰਦ ਕਰ।
ਜੋਦੇ ਲੈ ਆਓ।
ਲੋਕ ਲਾ ਲੋਕ। ਉਹ ਬੰਦੇ ਇੱਧਰ ਆਓ ਜੀ, ਇੱਧਰ ਆਓ ਯਾਰ।
ਹੱਕਾਂ ਲਈ ਜੋ ਲੜਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲ- ਇਹ ਦਮ ਲੈ ਲਓ, ਦੋ ਮਿੰਟ ਦਮ ਲੈ ਲਓ।
ਓ ਚੱਲ ਓ ਤੋਰ,
ਉਹ ਬਸ ਬਸ,
ਓ ਬੱਸ ਨੂੰ ਧੱਕਾ ਲਾ ਦਾ।
ਆਪਣੇ ਆ, ਓਏ ਆਪਣੇ ਜੇ, ਇਹ ਆਪਣੇ ਆ, ਇਹ ਡਾਂਗ ਫੇਰ ਲੈਣਾ, ਆਪਾਂ ਨੀ ਇਹਨਾਂ ਨੂੰ ਕੁਝ ਵੀ ਆਖਣਾ, ਇਹ ਆਪਣੇ ਆ। ਇਹ ਹੁਣ ਬਸ ਕਰੋ, ਬਾਤ ਥੋੜੀ ਜਿਹੀ ਬਸ ਕਰੋ, ਬਸ ਸਟਾਰਟ ਕਰ ਲਓ, ਆਪ ਹੀ ਭਾਵੇਂ ਕਰ ਲਓ। ਉਹ ਸੜਕ ਰੋਕੋ ਜਾ ਕੇ, ਸੜਕ ਰੋਕ ਲਓ, ਅੱਧੇ ਬੰਦੇ ਸੜਕ ਰੋਕ ਲਓ ਜਾ ਕੇ, ਅੱਧੇ ਬੰਦੇ ਆਵਾਜਾਈ ਠੱਪ ਕਰ ਦੋ। ਅੱਧੇ ਆਵਾਜਾਈ ਠੱਪ ਕਰ ਦੋ, ਆਵਾਜਾਈ ਠੱਪ ਕਰੋ, ਸੜਕ ਰੋਕ ਦੋ, ਸੜਕ ਸੜਕ ਰੋਕ ਲਓ।
ਚਲੋ ਭੈਣ ਜੀ, ਭੈਣ ਜੀ ਆ ਜਾਓ ਇੱਧਰ, ਸੜਕ ਰੋਕੋ, ਆ ਜਾਓ। ਮੁਰਦਾਬਾਦ।
ਆਪਾਂ ਤੁਸੀਂ ਆਪਦੇ ਕੰਮ ਦੇ ਵਿੱਚ ਸਫਲ ਜੇ, ਤੁਸੀਂ ਸਫਲ ਜੇ। ਨਹੀਂ ਨਹੀਂ ਬੋਲੋ, ਨਾ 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 ਨਾ, ਇਹ ਬੱਸ ਸਾਡੀ ਆ, ਇਹ ਆਪਣੀ ਆ ਬੱਸ, ਆਪਣੇ ਟੈਕਸਾਂ ਚੋਂ ਪੈਸੇ ਲੱਗੇ ਜੇ।
ਨਹੀਂ ਨਹੀਂ, ਆਓ ਸੜਕ ਰੋਕਣੀ।
ਰੋਡ ਕੱਟ ਦੋ, ਰੋਡ ਰੋਡ ਕੱਟ ਦੋ। ਇਹਨਾਂ ਨੂੰ ਵਿਖਾਉਣਾ ਵੀ ਇਸ ਤਰ੍ਹਾਂ ਕਿ ਸਾਨੂੰ ਟੱਕ ਨਹੀਂ ਨਹੀਂ ਟੱਕ।
ਪੁਲਿਸ ਦੀ ਧੱਕੇਸ਼ਾਹੀ ਦੇ ਬਾਵਜੂਦ ਕਿਸਾਨ ਮਜ਼ਦੂਰ ਭਰਾ ਤੇ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਹੁਣ ਰੋਡ ਜਾਮ ਕਰਨਗੇ ਆਪਣਾ ਸ਼ਾਂਤਮਈ ਹੱਕ ਲੈਣ ਲਈ। ਡੀਸੀ ਦਫ਼ਤਰ ਦੇ ਅੱਗੇ ਜਿਹੜੀ ਕਾਲ ਦਿੱਤੀ ਸੂਬੇ ਵੱਲੋਂ, ਪਰ ਪ੍ਰਸ਼ਾਸਨ ਵੱਲੋਂ ਸ਼ਰੇਆਮ ਧੱਕੇਸ਼ਾਹੀ, ਪੱਗਾਂ ਲਾਹੀਆਂ ਗਈਆਂ, ਜ਼ਖਮੀ ਕੀਤਾ ਗਿਆ ਕਿਸਾਨਾਂ ਨੂੰ, ਧੱਕੇ ਮਾਰੇ ਗਏ ਤੇ ਅੱਗੇ ਬੱਸ ਲਾ ਕੇ ਕੈਂਟਰ ਰੋਕਿਆ ਗਿਆ। ਤੇ ਜਿੱਥੇ ਸਾਡੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਅਗਵਾਈ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਸ਼ਾਹਵਾਲਾ, ਹਰਮੰਦਰ ਸਿੰਘ ਡੇਮਰੂ ਸਕੱਤਰ, ਤੇ ਹੁਣ
ਡੀਸੀ ਦਫ਼ਤਰ ਅਸੀਂ ਪੁਲਿਸ ਰੋਕਦੇ ਨਾ ਡੀਸੀ ਦਫ਼ਤਰ। ਓਏ ਪੁਲਿਸ ਵਾਲੇ ਨੂੰ ਰੱਖਿਆ ਆਪਾਂ, ਚੱਲੋ।
ਇਹ ਸਾਰੇ ਡੀਸੀ ਹਾਂ ਸ਼ਹਿਰ ਉਹਨਾਂ ਨੂੰ ਅੱਗੋਂ ਰੋਕੋ, ਉਹਨਾਂ ਡੀਸੀ ਦਫ਼ਤਰ ਜਾਣਾ, ਡੀਸੀ ਦਫ਼ਤਰ ਹੀ ਉਹਨਾਂ ਨੂੰ ਕਹਾ ਇੱਧਰ ਦੀ ਆ। ਭਾਜੀ ਮੋਟਰਸਾਈਕਲ ਤੇ ਬੈਠੋ, ਤੂੰ ਕੈਮਰਾ ਨਹੀਂ ਕੱਢਦਾ ਪਿਆ ਯਾਰ। ਸ਼ਰੇਆਮ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਦੀ ਤੇ ਸਾਡੇ ਕਿਸਾਨ ਭਰਾ ਆਪਣਾ ਪੂਰਾ ਜ਼ੋਰ ਲਾ ਕੇ ਹੁਣ ਰੋਡ ਦੇ ਉੱਤੋਂ ਦੀ ਡੀਸੀ ਦਫ਼ਤਰ ਜਾਣਗੇ, ਪੈਦਲ ਹੀ ਜਾਣਾ ਪਏਗਾ। ਤਲਵੰਡੀ ਭੰਗੇਰੀਆਂ ਤੋਂ ਭਾਵੇਂ ਆਗੂ ਨੇ ਕਿਹਾ ਆਪਾਂ ਪੈਦਲ ਚੱਲਾਂਗੇ।
ਰੋਡ ਜਾਮ ਕੀਤਾ ਗਿਆ ਹੈ ਕਿਉਂਕਿ ਸ਼ਾਂਤਮਈ ਧਰਨਾ ਦੇਣ ਜਾ ਰਹੇ ਸੀਗੇ ਆਪਣਾ ਹੱਕ ਮੰਗਣ ਲਈ ਡੀਸੀ ਦਫ਼ਤਰ, ਜਿਹੜਾ ਕਿ ਇਹਨੇ ਕੇਂਦਰ ਦੇ ਹੱਥ ਠੋਠਾ ਬਣਿਆ ਭਗਵੰਤ ਮਾਨ।
ਉੱਥੋਂ ਕਰਨਾ ਕਿ ਤੂੰ ਥੱਲੜਾ ਵੀ ਬੰਦ ਹੋ ਜਾਊ।
ਹੈ
ਥੱਲੜਾ ਵੀ ਬੰਦ ਹੋ ਜਾਊ।
ਆਹੋ, ਓਏ ਉੱਥੇ ਆ ਜਾ, ਓਏ ਉੱਥੇ ਆ ਜਾ, ਉੱਥੇ। ਓਏ
ਰਾਣਾ ਰਾਣਾ ਲੈ ਕੇ ਗਿਆ ਉਧਰ।
ਉਹ ਉਹ ਨਹੀਂ ਰੁਕ ਗਿਆ ਯਾਰ।
ਉਹ ਬੰਦੇ ਇਕੱਠੇ ਕਰ ਲਓ, ਮਾੜੇ ਇਕੱਠੇ ਕਰ ਲਓ।
ਆ ਮੋਟਰਸਾਈਕਲ ਲਿਆਓ, ਮੋਟਰਸਾਈਕਲ, ਮੋਟਰਸਾਈਕਲ ਲਿਆਓ, ਮੋਟਰਸਾਈਕਲ। ਆ ਗਈਆਂ ਗੱਡੀਆਂ ਭਾਜੀ, ਮੋਟਰਸਾਈਕਲ ਲਿਆਓ, ਉਹਨਾਂ ਨੂੰ ਕਹੋ ਤਾਂ ਉੱਥੇ ਰੋਕਣ ਲੱਗ ਪਏ ਰੋਡ। ਸ਼ਰੇਆਮ ਪੁਲਿਸ ਪ੍ਰਸ਼ਾਸਨ ਦੀ ਸ਼ਰੇਆਮ ਧੱਕੇਸ਼ਾਹੀ, ਇੰਨੀ ਗੁੰਡਾਗਰਦੀ, ਜਿਹੜਾ ਕਿ ਕੇਂਦਰ ਦਾ ਕੇਂਦਰ ਦਾ ਹੱਥ ਠੋਠਾ ਬਣਿਆ ਭਗਵੰਤ ਮਾਨ, ਜਿਹਨੇ ਕਿ ਕੱਲ ਪੰਜਾਬ ਪੁਲਿਸ ਨੇ ਭਗਵੰਤ ਮਾਨ ਕੇਂਦਰ ਦੇ ਕਹਿਣੇ ਤੇ
ਉੱਥੇ ਨਹੀਂ ਪਹੁੰਚਦੇ, ਰੋਡ ਜਾਮ ਕਰੀਏ ਰੋਡ।
ਉਹ ਗੱਡੀਆਂ ਆ ਗਈਆਂ, ਗੱਡੀਆਂ ਆ ਗਈਆਂ, ਗੱਡੀਆਂ ਆ ਗਈਆਂ।
ਨਹੀਂ ਰੋਡ ਜਾਮ ਕਰਨਾ, ਇੱਧਰ ਆਓ, ਉਹਨਾਂ ਨੂੰ ਲੈ ਕੇ।
ਗੱਡੀਆਂ ਆ ਗਈਆਂ।
ਆਪਦੀ ਮਰਜ਼ੀ ਕਰੀ ਜਾਂਦੇ ਆ।
ਆਵੇ ਗੱਡੀਆਂ ਆ ਗਈਆਂ, ਉੱਤੋਂ ਦੀ ਜਾਵਾਂ। ਓਏ ਉਹ ਕਿੱਧਰ ਚੱਲਿਆ ਯਾਰ? ਓਏ ਓਏ ਓਏ, ਉਹ ਕ- ਕੁਲਵੰਤ ਸਿੰਘ ਨੂੰ ਆਵਾਜ਼ ਮਾਰੀ।
ਆਗੂ ਤੁਹਾਡਾ ਮੂਹਰੇ ਜਾ ਰਿਹਾ, ਤੁਸੀਂ
ਓਏ ਪਿੱਛੇ ਸਾਰੇ ਮਰੇ ਨਾ ਕਾਨੂੰ ਤੁਰੋ ਅਗਾ ਤੁਰੋ, ਇੱਧਰ ਆਜੋ, ਅਗਾ ਆਜੋ।
ਆਓ ਇੱਧਰ।
ਦੇਖੋ, ਪੁਲਿਸ ਕਹਿੰਦੀ ਆ ਵੀ ਤੁ- ਅਸੀਂ ਕਹਿੰਦੇ ਵੀ ਡੀਸੀ ਦਫ਼ਤਰ ਮੂਹਰੇ ਸਾਨੂੰ ਰੋਸ ਪ੍ਰਦਰਸ਼ਨ ਕਰ ਲਿਓ, ਮੰਗ ਪੱਤਰ ਦੇਣਾ, ਪਰ ਉਹ ਕਹਿੰਦੇ ਆ ਵੀ ਤੁਸੀਂ ਘਰਾਂ 'ਚ ਕਰ ਲਓ। ਆਹ ਨਵਾਂ ਇਹ ਭਗਵੰਤ ਮਾਨ ਦਾ ਕਾਨੂੰਨ ਆ ਵੀ ਪ੍ਰਦਰਸ਼ਨ ਘਰਾਂ 'ਚ ਕਰ ਲਓ।
ਉਹ ਤੋਰ ਲੋ ਗਾਂ ਯਾਰ ਤੁਹਾਨੂੰ।
ਘਰਾਂ 'ਚ ਕਹਿੰਦੇ ਪਰ ਅਸੀਂ ਮੰਗ ਸਾਡੀ ਸਰਕਾਰ ਤੋਂ ਆ, ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ। ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਅੱਜ ਇਹ ਸਾਨੂੰ ਡੀਸੀ ਦਫ਼ਤਰ ਨਹੀਂ ਜਾਣ ਦੇ ਰਹੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ?
ਜੇ ਡੀਸੀ ਦਫ਼ਤਰ ਮੂਹਰੇ ਵੀ ਨਹੀਂ ਜਾਣ ਦੇਣਾ, ਫਿਰ ਅਸੀਂ ਰੋਡ ਤੇ ਚਲੇ ਜਾਣੇ, ਜਿੱਥੇ ਪੁਲਿਸ ਰੋਕੂਗੀ ਅਸੀਂ ਰੋਕ ਦਾਂਗੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸ਼ਾਂਤਮਈ ਧਰਨਾ ਪ੍ਰਦਰਸ਼ਨ ਇੱਥੇ ਕਰੋ।
ਹਾਂ, ਐਸਪੀ ਨੇ ਐਸਪੀ ਨੇ ਕਿਹਾ ਸੀਗਾ, ਉਹ ਫੋਨ ਤੇ ਗੱਲ ਹੋਈ, ਉਹ ਕਹਿੰਦੇ ਵੀ ਆਣ ਕੇ ਤੁਸੀਂ ਇੱਕ ਸਾਈਡ ਤੇ ਬਹਿ ਜਾਓ, ਪਰ ਇਹਨਾਂ ਨੇ ਜ਼ਬਰਦਸਤੀ ਰੋਕਿਆ ਸਾਨੂੰ। ਅਸੀਂ ਚੱਲੇ ਆ, ਜਿੱਥੇ ਰੋਕਣਗੇ ਪੁਲਿਸ ਰਸਤਾ ਰਕਾਊਗੀ, ਰੋਕ ਦੇਵੇ।
ਹੁਣ ਅਗਲੀ ਰਣਨੀਤੀ ਕੀ ਹੈ?
ਅਸੀਂ ਆਪਦੀ ਸਾਈਡ ਤੇ ਜਾ ਰਹੇ ਆ।
ਅਗਲੀ ਰਣਨੀਤੀ ਕੀ ਹੈ ਹੁਣ?
ਅਸੀਂ ਡੀਸੀ ਦਫ਼ਤਰ ਜਾਣਾ।
ਪਰ
ਅਸੀਂ ਪੂਰੇ ਪੰਜਾਬ ਤੋਂ ਸਾਡਾ ਸਵੇਰ ਦਾ ਐਲਾਨ ਆ, ਮੈਂ ਸੂਬੇ ਦਾ ਜਨਰਲ ਸਕੱਤਰ ਆ, ਸਵੇਰ ਦਾ ਐਲਾਨ ਕੀਤਾ ਵੀ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਉਣੇ ਅਸੀਂ, ਜਿਹੜਾ ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤਾ, ਨੰਗਾ ਨਾਚ ਨੱਚਿਆ ਉਹਦੇ ਖਿਲਾਫ।
ਕੈਂਟਰ ਕੈਂਟਰ ਹਜੇ ਵੀ ਨਹੀਂ ਪੁਲਿਸ ਆਉਣ ਦੇ ਰਹੀ। ਅੱਗੇ ਬੱਸ ਲਾ ਕੇ ਰੋਕਿਆ ਹੋਇਆ ਕੈਂਟਰ, ਸਪੀਕਰ ਵਾਲਾ ਕੈਂਟਰ। ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਇੰਨੀ ਧੱਕੇਸ਼ਾਹੀ ਕੀਤੀ ਗਈ ਵੀ ਜਿਹੜਾ ਉੱਥੇ ਰੋਕਿਆ ਹੋਇਆ। ਓ ਪ੍ਰਧਾਨ ਜੀ ਮੋੜ।
ਹਾਂ, ਉਹਨਾਂ ਗੱਡੀ ਕਢਾਉਣ ਦੀ ਖਾਤਰ ਕਿਹਾ ਸੀ। ਆ ਗਈਆਂ, ਆ ਗਈਆਂ ਬੀਬੀ। ਉਹ ਪੁਲ ਤੇ ਅੱਗੇ ਰੁਕ ਜਾਣਾ, ਰਲ ਜਾਣਾ ਆਪਣੇ ਨਾਲ। ਆਜੋ। ਲੋਕ ਏਕਤਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਗਵੰਤ ਮਾਨ ਦੇ ਇਸ਼ਾਰੇ ਤੇ ਧੱਕਾ ਕਰਨ ਵਾਲਾ ਕਿਸਾਨਾਂ ਮਜ਼ਦੂਰਾਂ ਨਾਲ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਓ ਹੈਲੋ।
ਲੋਕ ਏਕਤਾ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੋਗੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੀ ਸਰਕਾਰ ਮੁਰਦਾਬਾਦ। ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਲੋਕ ਏਕਤਾ ਜਿੰਦਾਬਾਦ।
ਉੱਥੇ ਕਹਿੰਦੇ ਹੀ ਉਹਦੇ ਕੰਧਾਂ ਨਹੀਂ ਟੱਪਦੇ, ਕੰਧਾਂ ਨਹੀਂ ਟੱਪਣਗੇ।
ਉਹ ਰੁਕ ਜਾਓ ਮਾੜਾ ਜਿਹਾ, ਰੁਕ ਜਾਓ, ਹੌਲੀ ਹੌਲੀ। ਪੁਲਿਸ ਪ੍ਰਸ਼ਾਸਨ।
ਆਏ ਨਹੀਂ, ਆਏ ਨਹੀਂ, ਆਏ ਨਹੀਂ, ਦੱਸਦੇ ਆ ਜਾਓ।